ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ।
ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਸੋ ਜੁੜਦਾ ਹੋਇਆ ਜਦੋਂ ਪਹਿਲਾਂ ਆਖਿਆ ਹੈ ਵੀ ਅੱਜ ਉਹ ਪਲੇਅਰ ਦੇ ਦਰਸ਼ਨ ਕਰਵਾਵਾਂਗੇ ਜਿਹੜਾ ਸਭ ਤੋਂ ਵੱਧ ਪੈਂਡਾ ਤੈਅ ਕਰਕੇ ਆਇਆ ਹੈ। ਤੇ ਕਈ ਭਰਾ ਮੇਰੇ ਲਈ ਘੂਰ ਘੂਰ ਕੇ ਵੇਖਦੇ ਆ ਵੀ ਕਿਹੜਾ ਏਡੀ ਦੂਰ ਤੋਂ ਆਇਆ। ਹਰਿਆਣੇ ਦੇ ਕਹਿੰਦੇ ਪਲਵਲ ਜ਼ਿਲ੍ਹੇ ਦੇ ਕਾਸ਼ੀਪੁਰ ਪਿੰਡ ਤੋਂ ਕਹਿੰਦੇ ਦੀਪਕ ਕਾਸ਼ੀਪੁਰੀ ਆਇਆ ਹੋਇਆ। ਘੱਟ ਤੋਂ ਘੱਟ 600 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਕਾਸ਼ੀਪੁਰੀਆ ਕਹਿੰਦੇ ਅੱਜ ਦੇ ਮੇਲੇ ਤੇ ਦੀਪਕ ਆਇਆ ਹੋਇਆ।
ਅੱਜ ਦੀਪਕ ਆਇਆ ਹੋਇਆ। ਪਿਛਲੇ ਦਿਨ ਇੰਟਰਵਿਊ ਵੀ ਆਈ ਹੈ, ਕਹਿੰਦਾ ਪਿੰਡ 'ਚ ਗਰਾਊਂਡ ਨਹੀਂ, ਪਰ ਫਿਰ ਵੀ ਦੁਨੀਆ ਦਾ ਸਟਾਰ ਬਣ ਗਿਆ। ਦੇਖੋ ਕਿੱਡੀ ਵੱਡੀ ਗੱਲ ਹੈ ਇਹ ਵੀ। ਦੀਪਕ ਜੀ ਆਇਆਂ ਨੂੰ ਆਖਦੇ ਆ, ਉਹ ਦੁਆਬੇ 'ਚ ਆਇਆ, ਇਹਨੂੰ ਮੈਂ ਜੱਫੇ ਲਾਉਂਦੇ ਵੀ ਵੇਖਿਆ ਇੱਕ ਮੇਲੇ ਤੇ, ਪਰ ਇੰਦੂ ਦੀ ਉਂਗਲ ਖੜੀ। ਮੈਚ ਸਮਾਪਤ।